ਮਹਾਪੰਚਾਇਤ ਹੋਈ ਔਰ ਇਸ ਮਹਾਪੰਚਾਇਤ 'ਚ ਵੱਡੇ ਫੈਸਲੇ ਲਏ ਗਏ ਨੇ। ਕਈ ਮੁੱਦਿਆਂ ਤੇ ਚਰਚਾ ਹੋਈ ਹੈ, ਫੈਸਲੇ ਵੀ ਲਏ ਗਏ ਨੇ। ਫੈਸਲੇ ਕੀ ਲਏ ਗਏ ਨੇ, Rozana Spokesman ਤੇ ਤੁਹਾਨੂੰ ਦੱਸਣ ਜਾ ਰਹੇ ਹਾਂ। Living Relationship ਅਤੇ ਲਵ ਮੈਰਿਜ ਤੇ ਰੋਕ ਲੱਗੇ, ਇਹ ਫੈਸਲਾ ਲਿਆ ਗਿਆ। ਤਾਂ ਜੀਂਦ 'ਚ ਮਹਾਪੰਚਾਇਤ ਹੋਈ ਹੈ, ਖਾਪ ਮਹਾਪੰਚਾਇਤ ਹੋਈ ਹੈ, ਜਿਸ ਦੇ ਵਿੱਚ 300 ਖਾਪਾਂ ਨੂੰ ਬੁਲਾਇਆ ਗਿਆ ਸੀ। ਇਸ ਮਹਾਪੰਚਾਇਤ ਦੇ ਵਿੱਚ 300 ਖਾਪਾਂ ਨੂੰ ਬੁਲਾਇਆ ਗਿਆ ਸੀ ਔਰ ਇਹਨਾਂ ਕਈ ਮੁੱਦਿਆਂ ਤੇ ਇਸ ਮਹਾਪੰਚਾਇਤ ਦੇ ਵਿੱਚ ਕਈ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਕਈ ਵੱਡੇ ਫੈਸਲੇ ਲਏ ਗਏ ਨੇ। Living Relationship ਅਤੇ ਲਵ ਮੈਰਿਜ ਤੇ ਰੋਕ ਲੱਗੇ, ਸਮਲਿੰਗੀ ਵਿਆਹਾਂ ਤੇ ਵੀ ਲਗਾਈ ਜਾਵੇ ਪਾਬੰਦੀ। ਇਹ ਜੋ ਫੈਸਲੇ ਲਏ ਗਏ ਨੇ, ਜੋ ਇਸ ਮਹਾਪੰਚਾਇਤ ਦੇ ਵਿੱਚ ਚਰਚਾ ਹੋਈ ਹੈ, ਜੋ ਆਗੂਆਂ ਵੱਲੋਂ ਉਹ ਫੈਸਲੇ ਜੋ ਲਏ ਗਏ ਨੇ, ਉਹ Rozana Spokesman ਤੇ ਤੁਹਾਨੂੰ ਦੱਸ ਰਹੇ ਹਾਂ। ਇੱਕ ਇੱਕ ਕਰਕੇ ਫੈਸਲੇ ਦੱਸਾਂਗੇ ਜਿੰਨਾ ਮੁੱਦਿਆਂ ਤੇ ਚਰਚਾ ਹੋਈ ਹੈ। ਮਹਾਪੰਚਾਇਤ ਦੇ ਵਿੱਚ ਜੋ ਫੈਸਲੇ ਲਏ ਗਏ ਨੇ ਕਿ Living Relationship ਅਤੇ ਲਵ ਮੈਰਿਜ ਤੇ ਰੋਕ ਲੱਗੇ, ਸਮਲਿੰਗੀ ਵਿਆਹ ਤੇ ਵੀ ਲਗਾਈ ਜਾਵੇ ਪਾਬੰਦੀ। ਔਰ ਖਾਸ ਤੌਰ ਤੇ ਮਹਾਪੰਚਾਇਤ ਦੇ ਵਿੱਚ ਜੋ ਆਗੂ ਸੀ, ਉਹਨਾਂ ਦਾ ਕਹਿਣਾ ਹੈ ਕਿ ਉਹ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ। ਤਾਂ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਖਾਪ ਪੰਚਾਇਤ ਇੱਕ ਗੋਤ 'ਚ ਵਿਆਹ ਦੇ ਵੀ ਖਿਲਾਫ ਹੈ। ਹਾਲਾਂਕਿ ਉਹਨਾਂ ਨੇ ਸਾਫ਼ ਤੌਰ ਤੇ ਜਦੋਂ ਇਹ ਚਰਚਾ ਹੋਈ, ਜਦੋਂ ਇਹ ਖਾਪ ਮਹਾਪੰਚਾਇਤ ਹੋਈ, ਤਾਂ ਉਸ ਦਰਮਿਆਨ ਉਹਨਾਂ ਨੇ ਇਹ ਵੀ ਗੱਲ ਆਖਿਆ ਕਿ ਲਵ ਮੈਰਿਜ ਦੇ ਖਿਲਾਫ ਖਾਪ ਮਹਾਪੰਚਾਇਤ ਨਹੀਂ ਹੈ। ਕਹਿੰਦੇ ਜੇ ਲਵ ਮੈਰਿਜ ਕਰਵਾਣੀ ਹੈ, ਬੱਚਿਆਂ ਨੇ ਲਵ ਮੈਰਿਜ ਕਰਵਾਉਣੀ ਹੈ, ਤਾਂ ਪਰਿਵਾਰਾਂ ਦੀ ਸਹਿਮਤੀ ਜ਼ਰੂਰੀ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਜੀਂਦ 'ਚ ਖਾਪ ਮਹਾਪੰਚਾਇਤ ਹੋਈ ਹੈ, ਜਿਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। Living Relationship ਅਤੇ ਲਵ ਮੈਰਿਜ ਤੇ ਰੋਕ ਲੱਗਣੀ ਚਾਹੀਦੀ ਹੈ, ਸਮਲਿੰਗੀ ਵਿਆਹ ਤੇ ਵੀ ਰੋਕ ਲਗਾਈ ਜਾਵੇ। ਤਾਂ ਇਹ ਫੈਸਲੇ ਲਏ ਗਏ ਨੇ। ਹਾਲਾਂਕਿ ਤਿੰਨ ਮੁੱਦਿਆਂ ਤੇ ਇਹ ਚਰਚਾ ਹੋਈ ਹੈ ਖਾਪ ਮਹਾਪੰਚਾਇਤ 'ਚ। ਤਿੰਨ ਮੁੱਖ ਜਿਹੜੇ ਮੁੱਦੇ ਨੇ ਤੁਹਾਨੂੰ ਦੱਸ ਰਹੇ ਹਾਂ: ਪ੍ਰੇਮ ਵਿਆਹ, Living Relationship ਅਤੇ ਸਮਲਿੰਗੀ ਸਬੰਧਾਂ ਤੇ ਇਹ ਜਿਹੜੀ ਖੁੱਲ੍ਹ ਕੇ ਚਰਚਾ ਹੋਈ ਹੈ, ਇਹਨਾਂ ਮੁੱਦਿਆਂ ਤੇ ਚਰਚਾ ਹੋਈ ਹੈ। ਔਰ ਸਾਫ਼ ਤੌਰ ਤੇ ਇਹ ਖਾਪ ਮਹਾਪੰਚਾਇਤ 'ਚ ਵੱਡੇ ਫੈਸਲੇ ਲਏ ਗਏ ਨੇ ਕਿ Living Relationship ਅਤੇ ਲਵ ਮੈਰਿਜ ਤੇ ਰੋਕ ਲੱਗਣੀ ਚਾਹੀਦੀ ਹੈ ਤੇ ਸਮਲਿੰਗੀ ਵਿਆਹਾਂ ਤੇ ਵੀ ਰੋਕ ਲਗਾਈ ਜਾਵੇ। ਹਾਲਾਂਕਿ ਜਿਹੜੇ 300 ਖਾਪਾਂ ਨੂੰ ਇਸ ਮਹਾਪੰਚਾਇਤ ਦੇ ਵਿੱਚ ਬੁਲਾਇਆ ਗਿਆ ਸੀ, ਤੇ ਇਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲੈਣ ਤੋਂ ਬਾਅਦ ਰਘਬੀਰ ਨੈਣ ਹੋਣਾ ਨੇ ਕਿਹਾ ਹੈ ਕਿ ਖਾਪ ਪੰਚਾਇਤ ਦੀ 51 ਮੈਂਬਰੀ ਕਮੇਟੀ ਬਣਾਈ ਜਾਵੇਗੀ, ਜੋ ਇਹਨਾਂ ਮੰਗਾਂ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੂੰ ਮਿਲਣਗੇ। 51 ਮੈਂਬਰੀ ਕਮੇਟੀ ਬਣਾ ਕੇ ਜਿਹੜੀਆਂ ਆਪਣੀਆਂ ਮੁੱਖ ਮੰਗਾਂ ਨੇ, ਉਹਨਾਂ ਮੰਗਾਂ ਨੂੰ ਲੈ ਕੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲਣਗੇ ਔਰ ਇਸ ਦੇ ਨਾਲ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਹੋਰਾਂ ਨੂੰ ਵੀ ਮਿਲਣਗੇ ਔਰ ਸੰਬੰਧਿਤ ਕਾਨੂੰਨ 'ਚ ਸੋਧ ਕਰਨ ਦੀ ਮੰਗ ਕਰਨਗੇ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਜੀਂਦ 'ਚ ਖਾਪ ਮਹਾਪੰਚਾਇਤ ਹੋਈ ਆ ਔਰ ਇਸ ਮਹਾਪੰਚਾਇਤ 'ਚ ਵੱਡੇ ਫੈਸਲੇ ਲਏ ਗਏ ਨੇ। ਤਾਂ ਆਗੂਆਂ ਦਾ ਕਹਿਣਾ ਹੈ ਕਿ ਉਹ ਬੱਚਿਆਂ ਦਾ ਨੁਕਸਾਨ ਨਹੀਂ ਹੋਣ ਦੇਣਗੇ, ਕਿਉਂਕਿ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਮਾਪਿਆਂ ਨੂੰ ਚਿੰਤਾ ਰਹਿੰਦੀ ਹੈ। ਔਰ ਖਾਸ ਤੌਰ ਤੇ ਖਾਪ ਪੰਚਾਇਤ ਦੇ ਵਿੱਚ ਜਿਹੜੇ ਤਿੰਨ ਮੁੱਦਿਆਂ ਤੇ ਚਰਚਾ ਹੋਈ ਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਖਾਪ ਮਹਾਪੰਚਾਇਤ 'ਚ ਤਿੰਨ ਮੁੱਖ ਮੁੱਦੇ ਜਿਨ੍ਹਾਂ ਦੇ ਉੱਤੇ ਚਰਚਾ ਹੋਈ ਹੈ ਕਿ ਪ੍ਰੇਮ ਵਿਆਹ, Living Relationship ਅਤੇ ਸਮਲਿੰਗੀ ਸਬੰਧਾਂ, ਇਹਨਾਂ ਜਿਹੜੇ ਤਿੰਨ ਮੁੱਦੇ ਨੇ ਇਹਨਾਂ ਤੇ ਖੁੱਲ੍ਹ ਕੇ ਚਰਚਾ ਹੋਈ ਆ। ਔਰ ਇਸ ਮਹਾਪੰਚਾਇਤ ਦੇ ਵਿੱਚ 300 ਖਾਪਾਂ ਨੂੰ ਬੁਲਾਇਆ ਗਿਆ ਸੀ। ਔਰ ਇਹ ਜਿਹੜੀ ਮਹਾਪੰਚਾਇਤ ਹੈ ਜੀਂਦ 'ਚ ਖਾਪ ਮਹਾਪੰਚਾਇਤ 'ਚ ਇਹ ਜਿਹੜੇ ਨੇ ਵੱਡੇ ਫੈਸਲੇ ਹੈਗੇ ਨੇ। ਜੀਂਦ ਦੇ ਵਿੱਚ ਇਹ ਖਾਪ ਮਹਾਪੰਚਾਇਤ ਹੋਈ ਸੀ ਔਰ ਤਿੰਨ ਮੁੱਦਿਆਂ ਤੇ ਚਰਚਾ ਹੋਈ ਔਰ ਮੁੱਦਿਆਂ ਤੇ ਚਰਚਾ ਹੋਣ ਤੋਂ ਬਾਅਦ 51 ਮੈਂਬਰੀ ਕਮੇਟੀ ਬਣਾਈ ਜਾਏਗੀ, ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਨਾਲ ਮੁਲਾਕਾਤ ਕਰਨਗੇ ਔਰ ਸੰਬੰਧਿਤ ਕਾਨੂੰਨ 'ਚ ਸੋਧ ਕਰਨ ਦੀ ਮੰਗ ਕਰਨਗੇ। ਜਿੱਥੇ ਇੱਕ ਪਾਸੇ ਇਹਨਾਂ ਤਿੰਨ ਮੁੱਦਿਆਂ ਨੂੰ ਲੈ ਕੇ ਜੀਂਦ 'ਚ ਖਾਪ ਮਹਾਪੰਚਾਇਤ ਹੋਈ ਔਰ ਇਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲਏ ਗਏ, ਉੱਥੇ ਦੂਜੇ ਪਾਸੇ ਸਾਫ਼ ਤੌਰ ਤੇ ਆਗੂਆਂ ਦਾ ਕਹਿਣਾ ਹੈ ਕਿ ਲਵ ਮੈਰਿਜ ਦੇ ਖਿਲਾਫ ਮਹਾਪੰਚਾਇਤ ਨਹੀਂ ਹੈ। ਜੇ ਬੱਚਿਆਂ ਨੇ ਲਵ ਮੈਰਿਜ ਕਰਵਾਉਣੀ ਹੈ ਤਾਂ ਪਰਿਵਾਰਾਂ ਦੀ ਸਹਿਮਤੀ ਜ਼ਰੂਰੀ ਹੈ, ਕਿਉਂਕਿ ਮਾਪਿਆਂ ਨੂੰ ਆਪਣੇ ਬੱਚਿਆਂ ਦੀ ਚਿੰਤਾ ਹੁੰਦੀ ਹੈ ਕਿ ਬੱਚੇ ਜਿਹੜੇ ਨੇ ਉਹ ਗਲਤ ਰਸਤੇ ਨਾ ਪੈ ਜਾਣ। ਤਾਂ ਸਾਫ਼ ਤੌਰ ਤੇ ਜਿੱਥੇ ਇੱਕ ਪਾਸੇ ਇਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲੈਂਦੇ ਹੋਏ Living Relationship ਅਤੇ ਲਵ ਮੈਰਿਜ ਤੇ ਰੋਕ ਲੱਗਣ ਦੀ ਗੱਲ ਕਹੀ ਗਈ, ਸਮਲਿੰਗੀ ਵਿਆਹ ਤੇ ਵੀ ਰੋਕ ਲਗਾਉਣ ਦੀ ਜਿਹੜੀ ਹੈ ਗੱਲ ਕੀਤੀ ਗਈ ਔਰ ਦੂਜੇ ਪਾਸੇ ਲਵ ਮੈਰਿਜ ਦੇ ਖਿਲਾਫ ਮਹਾਪੰਚਾਇਤ ਨਹੀਂ ਹੈ, ਖਾਪ ਮਹਾਪੰਚਾਇਤ ਨਹੀਂ ਹੈ, ਜਿਹੜੀ ਕਿ ਜੀਂਦ 'ਚ ਇਸ ਮਹਾਪੰਚਾਇਤ ਦੇ ਵਿੱਚ ਜਿਹੜੇ 300 ਖਾਪਾਂ ਨੂੰ ਬੁਲਾਇਆ ਗਿਆ ਸੀ ਔਰ ਜਿਹੜੇ ਵੱਡੇ ਫੈਸਲੇ ਲਏ ਗਏ ਨੇ। ਤਾਂ Rozana Spokesman ਤੇ ਤੁਹਾਡੇ ਨਾਲ ਅਸੀਂ ਖਬਰ ਸਾਂਝੀ ਕਰ ਰਹੇ ਹਾਂ, ਜੀਂਦ 'ਚ ਖਾਪ ਮਹਾਪੰਚਾਇਤ ਹੋਈ ਔਰ ਇਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਲਿਵ ਇਨ ਰਿਲੇਸ਼ਨ ਅਤੇ ਲਵ ਮੈਰਿਜ ਤੇ ਰੋਕ ਲੱਗਣ ਦੀ ਗੱਲ ਕਹੀ ਗਈ ਹੈ, ਸਮਲਿੰਗੀ ਵਿਆਹ ਤੇ ਵੀ ਜਿਹੜੀ ਹੈ ਪਾਬੰਦੀ ਲਗਾਉਣ ਦੀ ਗੱਲ ਕੀਤੀ ਗਈ ਹੈ ਔਰ ਇਸ ਦੇ ਨਾਲ ਕਿਹਾ ਗਿਆ ਹੈ ਕਿ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਚਾਹੁੰਦੇ ਨੇ। ਔਰ ਇਹ ਵੀ ਕਿਹਾ ਗਿਆ ਹੈ ਕਿ ਖਾਪ ਪੰਚਾਇਤ ਇੱਕ ਗੋਤ 'ਚ ਵਿਆਹ ਦੇ ਵੀ ਖਿਲਾਫ ਹੈ, ਹਾਲਾਂਕਿ ਲਵ ਮੈਰਿਜ ਦੇ ਖਿਲਾਫ ਖਾਪ ਮਹਾਪੰਚਾਇਤ ਨਹੀਂ ਹੈ। ਪਰ ਇਸ ਦਰਮਿਆਨ ਜਿਹੜੇ ਫੈਸਲੇ ਲਏ ਗਏ ਨੇ, ਇਹ ਵੀ ਗੱਲ ਆਖੀ ਗਈ ਹੈ ਕਿ ਜੇਕਰ ਬੱਚਿਆਂ ਨੇ ਲਵ ਮੈਰਿਜ ਕਰਵਾਉਣੀ ਹੈ ਤਾਂ ਪਰਿਵਾਰਾਂ ਦੀ ਸਹਿਮਤੀ ਜ਼ਰੂਰੀ ਹੈ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਜੀਂਦ 'ਚ ਖਾਪ ਮਹਾਪੰਚਾਇਤ ਹੋਈ ਔਰ ਇਸ ਮਹਾਪੰਚਾਇਤ 'ਚ ਵੱਡੇ ਫੈਸਲੇ ਲਏ ਗਏ ਨੇ, ਕਈ ਮੁੱਦਿਆਂ ਤੇ ਚਰਚਾ ਹੋਈ ਹੈ, ਫੈਸਲੇ ਵੀ ਲਏ ਗਏ ਨੇ। ਫੈਸਲੇ ਕੀ ਲਏ ਗਏ ਨੇ, Rozana Spokesman ਤੇ ਤੁਹਾਨੂੰ ਦੱਸਣ ਜਾ ਰਹੇ ਹਾਂ। Living Relationship ਅਤੇ ਲਵ ਮੈਰਿਜ ਤੇ ਰੋਕ ਲੱਗੇ, ਇਹ ਫੈਸਲਾ ਲਿਆ ਗਿਆ ਹੈ। ਤਾਂ ਜੀਂਦ 'ਚ ਮਹਾ ਪੰਚਾਇਤ ਹੋਈ ਹੈ, ਖਾਪ ਮਹਾਪੰਚਾਇਤ ਹੋਈ ਹੈ, ਜਿਸ ਦੇ ਵਿੱਚ 300 ਖਾਪਾਂ ਨੂੰ ਬੁਲਾਇਆ ਗਿਆ ਸੀ। ਇਸ ਮਹਾਪੰਚਾਇਤ ਦੇ ਵਿੱਚ 300 ਖਾਪਾਂ ਨੂੰ ਬੁਲਾਇਆ ਗਿਆ ਸੀ ਔਰ ਇਹਨਾਂ ਕਈ ਮੁੱਦਿਆਂ ਤੇ ਇਸ ਮਹਾਪੰਚਾਇਤ ਦੇ ਵਿੱਚ ਕਈ ਮੁੱਦਿਆਂ ਤੇ ਚਰਚਾ ਹੋਈ ਹੈ ਔਰ ਕਈ ਵੱਡੇ ਫੈਸਲੇ ਲਏ ਗਏ ਨੇ। Living Relationship ਅਤੇ ਲਵ ਮੈਰਿਜ ਤੇ ਰੋਕ ਲੱਗੇ, ਸਮਲਿੰਗੀ ਵਿਆਹਾਂ ਤੇ ਵੀ ਲਗਾਈ ਜਾਵੇ ਪਾਬੰਦੀ। ਇਹ ਜੋ ਫੈਸਲੇ ਲਏ ਗਏ ਨੇ, ਜੋ ਇਸ ਮਹਾਪੰਚਾਇਤ ਦੇ ਵਿੱਚ ਚਰਚਾ ਹੋਈ ਹੈ, ਜੋ ਆਗੂਆਂ ਵੱਲੋਂ ਉਹ ਫੈਸਲੇ ਜੋ ਲਏ ਗਏ ਨੇ, ਉਹ Rozana Spokesman ਤੇ ਤੁਹਾਨੂੰ ਦੱਸ ਰਹੇ ਹਾਂ। ਇੱਕ ਇੱਕ ਕਰਕੇ ਫੈਸਲੇ ਦੱਸਾਂਗੇ ਜਿਨ੍ਹਾਂ ਮੁੱਦਿਆਂ ਤੇ ਚਰਚਾ ਹੋਈ ਹੈ। ਮਹਾਪੰਚਾਇਤ ਦੇ ਵਿੱਚ ਜੋ ਫੈਸਲੇ ਲਏ ਗਏ ਨੇ ਕਿ Living Relationship ਅਤੇ ਲਵ ਮੈਰਿਜ ਤੇ ਰੋਕ ਲੱਗੇ, ਸਮਲਿੰਗੀ ਵਿਆਹ ਤੇ ਵੀ ਲਗਾਈ ਜਾਵੇ ਪਾਬੰਦੀ। ਔਰ ਖਾਸ ਤੌਰ ਤੇ ਮਹਾਪੰਚਾਇਤ ਦੇ ਵਿੱਚ ਜੋ ਆਗੂ ਸੀ, ਉਹਨਾਂ ਦਾ ਕਹਿਣਾ ਹੈ ਕਿ ਉਹ ਜਿਹੜੇ ਮਾਪੇ ਨੇ ਉਹ ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ। ਤਾਂ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਖਾਪ ਪੰਚਾਇਤ ਇੱਕ ਗੋਤ 'ਚ ਵਿਆਹ ਦੇ ਵੀ ਖਿਲਾਫ ਹੈ। ਹਾਲਾਂਕਿ ਉਹਨਾਂ ਨੇ ਸਾਫ਼ ਤੌਰ ਤੇ ਜਦੋਂ ਇਹ ਚਰਚਾ ਹੋਈ, ਜਦੋਂ ਇਹ ਖਾਪ ਮਹਾਪੰਚਾਇਤ ਹੋਈ, ਤਾਂ ਉਸ ਦਰਮਿਆਨ ਉਹਨਾਂ ਨੇ ਇਹ ਵੀ ਗੱਲ ਆਖਿਆ ਕਿ ਲਵ ਮੈਰਿਜ ਦੇ ਖਿਲਾਫ ਖਾਪ ਮਹਾਪੰਚਾਇਤ ਨਹੀਂ ਹੈ। ਕਹਿੰਦੇ ਜੇ ਲਵ ਮੈਰਿਜ ਕਰਵਾਣੀ ਹੈ, ਬੱਚਿਆਂ ਨੇ ਲਵ ਮੈਰਿਜ ਕਰਵਾਉਣੀ ਹੈ, ਤਾਂ ਪਰਿਵਾਰਾਂ ਦੀ ਸਹਿਮਤੀ ਜ਼ਰੂਰੀ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ Rozana Spokesman ਤੇ ਸਾਂਝੀ ਕਰ ਰਹੇ ਹਾਂ। ਜੀਂਦ 'ਚ ਖਾਪ ਮਹਾਪੰਚਾਇਤ ਹੋਈ ਹੈ, ਜਿਸ ਮਹਾਪੰਚਾਇਤ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। Living Relationship ਅਤੇ ਲਵ ਮੈਰਿਜ ਤੇ ਰੋਕ ਲੱਗਣੀ ਚਾਹੀਦੀ ਹੈ, ਸਮਲਿੰਗੀ ਵਿਆਹ ਤੇ ਵੀ ਰੋਕ ਲਗਾਈ ਜਾਵੇ। ਤਾਂ ਇਹ ਫੈਸਲੇ ਲਏ ਗਏ ਨੇ। ਹਾਲਾਂਕਿ ਤਿੰਨ ਮੁੱਦਿਆਂ ਤੇ ਇਹ ਚਰਚਾ ਹੋਈ ਹੈ ਖਾਪ ਮਹਾਪੰਚਾਇਤ 'ਚ। ਤਿੰਨ ਮੁੱਖ ਜਿਹੜੇ ਮੁੱਦੇ ਨੇ ਤੁਹਾਨੂੰ ਦੱਸ ਰਹੇ ਹਾਂ: ਪ੍ਰੇਮ ਵਿਆਹ, Living Relationship ਅਤੇ ਸਮਲਿੰਗੀ ਸਬੰਧਾਂ ਤੇ ਇਹ ਜਿਹੜੀ ਖੁੱਲ੍ਹ ਕੇ ਚਰਚਾ ਹੋਈ ਹੈ, ਇਹਨਾਂ ਮੁੱਦਿਆਂ ਤੇ ਚਰਚਾ ਹੋਈ ਹੈ। ਔਰ ਸਾਫ਼ ਤੌਰ ਤੇ ਇਹ ਖਾਪ ਮਹਾਪੰਚਾਇਤ 'ਚ ਵੱਡੇ ਫੈਸਲੇ ਲਏ ਗਏ ਨੇ ਕਿ Living Relationship ਅਤੇ ਲਵ ਮੈਰਿਜ ਤੇ ਰੋਕ ਲੱਗਣੀ ਚਾਹੀਦੀ ਹੈ ਤੇ ਸਮਲਿੰਗੀ ਵਿਆਹਾਂ ਤੇ ਵੀ।